Bhanna Sidhu ਨੂੰ ਜ਼ਮਾਨਤ ਮਿਲ ਗਈ ਹੈ, ਵਾਹਿਗੁਰੂ ਉਹਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਹੁਣ ਬਚ ਕੇ ਰਹਿਣ ਉਹ ਕਤੀੜਾਂ ਜੋ ਭਾਨੇ ਸਿੱਧੂ ਨੂੰ ਗਲਤ ਕਹਿੰਦੀਆਂ ਸੀ। ਇੱਕ ਕੋਈ ਡਾਕਟਰ ਹੈ, ਉਹ ਵੀ ਬਹੁਤ ਗਲਤ ਬੋਲਦਾ ਸੀ, ਉੱਭੜ ਕੇ ਬੋਲਦਾ ਸੀ। ਤੇ ਦੂਜਾ ਕੋਈ ਬੂਟਾ ਇੱਕ ਜੋ ਭਾਨੇ ਸਿੱਧੂ ਨੂੰ ਗਲਤ ਬੋਲਦੇ ਸੀ, ਖੁਸ਼ੀ ਮਨਾਉਂਦੇ ਸੀ। ਹੁਣ ਆਪਦੇ ਬਰੀ ਤੁਸੀਂ ਬਚ ਕੇ ਰਹੀਓ, ਤੁਹਾਡੇ ਨਾਲ ਕੀ ਕੁਛ ਹੁੰਦਾ ਦੇਖ ਲਿਓ। ਜੋ ਕੰਮ ਭਾਨਾ ਸਿੱਧੂ ਕਰ ਰਿਹਾ ਸੀ, ਜੇ ਤੁਹਾਡੇ 'ਚ ਹਿੰਮਤ ਹੈ ਤੁਸੀਂ ਕਰਕੇ ਦਿਖਾਓ। ਲੋਕਾਂ ਦੀ ਭਲਾਈ ਦਾ ਕੰਮ ਕਰ ਰਿਹਾ, ਲੋਕਾਂ ਦੇ ਬਈ ਪੈਸੇ ਵਾਪਸ ਦਵਾ ਰਿਹਾ ਜਿਹੜੇ ਠੱਗ ਏਜੰਟ ਮੋੜਨ ਦਾ ਨਾਂ ਨਹੀਂ ਲੈਂਦੇ ਸੀ। ਜੇ ਇਹੀ ਕੰਮ ਸਰਕਾਰਾਂ ਕਰਨ ਤਾਂ ਇਹਨਾਂ ਨੂੰ ਕੀ ਲੋੜ ਆ ਬਈ ਨੂੰ ਕੰਮ ਕਰਨ ਦੀ? ਸਰਕਾਰਾਂ ਨੂੰ ਆਪਣੇ ਤੱਕ ਮਤਲਬ ਹੈ, ਖਾਣ ਪੀਣ ਤੱਕ ਮਤਲਬ ਹੈ, ਆਪਦੇ ਢਿੱਡ ਭਰਨ ਤੱਕ ਮਤਲਬ ਹੈ। ਪਰ ਭਾਨਾ ਸਿੱਧੂ, ਲੱਖਾ ਸਿਧਾਣਾ ਜੋ ਕੰਮ ਬਈ ਕਰ ਰਹੇ ਨੇ, ਜੇ ਤੁਹਾਡੇ 'ਚ ਹਿੰਮਤ ਹੈ ਤੁਸੀਂ ਕਰੋ। ਉਹਨਾਂ ਨੂੰ ਗਾਲਾਂ ਨਾ ਕੱਢੋ, ਆਪਦਾ ਪਿਛੋਕੜ ਦੇਖ ਲਿਆ ਕਰੋ। ਤੁਹਾਨੂੰ ਬਹੁਤ ਲੋਕ ਗਾਲਾਂ ਕੱਢਦੇ ਨੇ, ਥੋੜ੍ਹੀ ਮੋਟੀ ਸ਼ਰਮ ਮੰਨੋ। ਅਸੀਂ ਭਾਨੇ ਸਿੱਧੂ ਦੀ ਸਪੋਰਟ ਕਰਦੇ ਹਾਂ, ਵਾਹਿਗੁਰੂ ਉਹਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਇਸੇ ਤਰ੍ਹਾਂ ਹੀ ਬਈ ਕੰਮ ਕਰਦਾ ਰਹੇ।